मेरे साथ अमेरिका से आया सिख यात्री मौजूद है, आइए इनसे जानते हैं हुकूमत पाकिस्तान की जानिब से सिक्योरिटी के, खाने पीने के कैसे इंतजाम किए गए और दुनिया भर के सिख यात्रियों को क्या पैगाम देना चाहते हैं।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਭ ਤੋਂ ਪਹਿਲਾਂ ਆਪਣੇ ਰਮੇਸ਼ ਜੀ ਅਰੋੜਾ ਸਾਹਿਬ, ਆਪਣੇ ਕੈਬਨਿਟ ਮਿਨਿਸਟਰ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਦੇ ਇਹਨਾਂ ਦੇ ਉਦਮ ਸਦਕਾ ਸਾਰਾ ਨਨਕਾਣਾ ਸਾਹਿਬ ਇੰਨਾ ਵਧੀਆ ਤਰੀਕੇ ਦੇ ਨਾਲ ਸਾਡੇ ਭਰਾ ਅਮਰਖਾਨ ਇਮਰਾਨ ਜੀ ਚਲਾ ਰਹੇ ਹੈਗੇ ਤੇ ਇੰਨਾ ਸਾਨੂੰ ਪਿਆਰ ਦਿੱਤਾ ਇਹਨਾਂ ਨੇ। ਦੂਜਾ ਮੈਂ ਪਾਕਿਸਤਾਨ ਦੀ ਆਵਾਮ ਦਾ ਤੇ ਪਾਕਿਸਤਾਨ ਦੀ ਗਵਰਨਮੈਂਟ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਅਰੋੜਾ ਸਾਹਿਬ ਨੂੰ ਇੰਨੀ ਵੱਡੀ ਜ਼ਿੰਮੇਵਾਰੀ ਦੇ ਕੇ ਸਾਰੀ ਸਿੱਖ ਕੌਮ ਨੂੰ ਵਰਲਡ ਦੇ ਵਿੱਚੋਂ ਇਕੱਠਾ ਕਰਕੇ ਪਾਕਿਸਤਾਨ ਆਉਣ ਦਾ ਸੱਦਾ ਦਿੱਤਾ ਔਰ ਵੱਡੀ ਗਿਣਤੀ ਵਿੱਚ ਸਿੱਖ ਸੰਗਤਾਂ ਇੱਥੇ ਪਾਕਿਸਤਾਨ ਪਹੁੰਚ ਰਹੀਆਂ। ਮੈਂ ਕਹਿੰਦਾ ਪਾਕਿਸਤਾਨ ਗਵਰਨਮੈਂਟ ਨੇ ਔਰ ਪਾਕਿਸਤਾਨ ਆਵਾਮ ਨੇ ਸਾਨੂੰ ਕੋਹੇ ਨੂਰ ਵਾਪਸ ਦਿੱਤਾ। ਜੋ ਸਾਡੇ ਅਰੋੜਾ ਸਾਹਿਬ ਹੈ, ਉਹ ਸਾਡੇ ਕੋਹੇ ਨੂਰ ਹੈ, ਜਿਨ੍ਹਾਂ ਨੇ ਸਾਰਿਆਂ ਨੂੰ ਇਕੱਠੇ ਕੀਤਾ ਤੇ ਅੱਜ ਇੱਥੇ ਆ ਕੇ ਸਾਨੂੰ ਬਹੁਤ ਵਧੀਆ ਪ੍ਰਬੰਧ ਲੱਗੇ ਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰਾ ਹੀ ਜਥਾ ਲੈ ਕੇ ਨਨਕਾਣਾ ਸਾਹਿਬ ਦੀ ਧਰਤੀ ਤੇ ਆਏ ਹਾਂ ਤੇ ਪਾਕਿਸਤਾਨ ਆਵਾਮ ਤੇ ਪਾਕਿਸਤਾਨ ਗਵਰਨਮੈਂਟ ਦਾ ਬਹੁਤ ਬਹੁਤ ਧੰਨਵਾਦ ਤੇ ਖਾਸ ਕਰਕੇ ਰਮੇਸ਼ ਸਿੰਘ ਅਰੋੜਾ ਜੀ ਦਾ, ਜਿਨ੍ਹਾਂ ਨੇ ਇੱਥੇ ਖਾਸ ਪ੍ਰਬੰਧ ਕੀਤੇ ਤੇ ਆਪਣੇ ਇੱਥੇ ਕੇਅਰ ਟੇਕਰ ਇਮਰਾਨ ਸਾਹਿਬ, ਇਹਨਾਂ ਦਾ ਵੀ। ਤੇ ਮੈਂ ਵੀ ਯੰਗ ਜਨਰੇਸ਼ਨ ਨੂੰ ਅਪੀਲ ਕਰਦਾ ਕਿ ਤੁਸੀਂ ਆਓ, ਪਾਕਿਸਤਾਨ ਆਓ, ਵੀਜ਼ੇ ਬਹੁਤ ਹੀ ਸੌਖੇ ਹੋ ਗਏ ਆ ਤੇ ਜਲਦੀ ਮਿਲ ਜਾਂਦੇ ਆ ਤੇ ਆਓ ਤੇ ਐਕਸਪੀਰੀਅੰਸ ਕਰੋ ਪਾਕਿਸਤਾਨ ਦੀ ਜੋ ਵੀ ਹੌਸਪਿਟੈਲਿਟੀ ਹੈ।
ਇਸ ਵੇਲੇ ਕਰਤਾਰਪੁਰ ਸਾਹਿਬ ਦਰਬਾਰ ਸਾਹਿਬ ਦੇ ਅੰਦਰ ਜਿਹੜਾ ਹੈ, ਅਮਰੀਕਾ ਤੋਂ ਵੀ ਸਾਡੇ ਨਾਲ ਇੱਥੇ ਪ੍ਰਾਹੁਣੇ ਜੁੜੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਜੀ ਆਇਆਂ ਨੂੰ ਆਖਦੇ ਹਾਂ ਪਹਿਲਾਂ।
ਅਸਲਾਮ ਅਲੈਕੁਮ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਕੀ ਹਾਲ ਨੇ ਜੀ?
ਬਿਲਕੁਲ ਠੀਕ ਠਾਕ ਹੈ ਜੀ।
ਕਿੱਦਾਂ ਲੱਗ ਰਿਹਾ ਫਿਰ ਆ ਕੇ?
ਅੱਜ ਤਾਂ ਜੀ ਅਸੀਂ ਲੱਗਦਾ ਹੈ ਵਾਕਿਆ ਮਹਾਰਾਜਾ ਰਣਜੀਤ ਸਿੰਘ ਰਾਜ ਵੇਲੇ ਦਾ ਟਾਈਮ ਸੀ ਜਿਹੜਾ, ਉਸ ਟਾਈਮ ਵਾਪਸ ਆ ਗਏ ਹਾਂ। ਤੇ ਅਸੀਂ ਆਪਣੇ ਅਰੋੜਾ ਸਾਹਿਬ ਨੂੰ, ਕੈਬਨਿਟ ਮਿਨਿਸਟਰ, ਇਹਨਾਂ ਦੇ ਜਿਹੜੇ ਕੰਮ ਕਾਰ ਦੇਖ ਕੇ, ਤੇ ਪਹਿਲਾਂ ਵਾਰ ਸੁਣਿਆ ਸੀ, ਅੱਜ ਅਸੀਂ ਅੱਖੀਂ ਦੇਖਿਆ, ਵਾਕਿਆ ਡਾਊਨ ਟੂ ਅਰਥ, ਹਰੇਕ ਬੰਦੇ ਦਾ ਬਾਈ ਨੇਮ, ਕੱਲੇ ਕੱਲੇ ਦਾ ਨਾਂ ਲੈ ਕੇ ਬੁਲਾ ਰਹੇ ਆ, ਲੋਕਾਂ ਨੂੰ ਮਿਲ ਰਹੇ ਹੈਗੇ। ਅੱਜ ਲੰਗਰ ਹਾਲ ਦੇ ਵਿੱਚ ਇਹਨਾਂ ਦਰਬਾਰ ਲੱਗਿਆ ਹੋਇਆ ਸੀ, ਲੰਗਰ ਛਕ ਰਹੇ ਸੀ, ਨਾਲ ਨਾਲ ਲੋਕਾਂ ਨੂੰ ਮਿਲ ਰਹੇ ਸੀ, ਲੋਕਾਂ ਦੇ ਪ੍ਰੋਬਲਮ ਹੱਲ ਕਰ ਰਹੇ ਸੀ, ਉਹਨਾਂ ਦੇ ਇਸ਼ੂ ਸੀ, ਉਹਨਾਂ ਨੂੰ ਦੇਖ ਰਹੇ ਸੀ ਬੜੇ ਪਿਆਰ ਦੇ ਨਾਲ। ਅੱਜ ਅਸੀਂ ਬਹੁਤ ਕਿਸਮਤਾਂ ਵਾਲੇ ਆਂਗੇ ਜਿਹੜੇ ਅੱਜ ਨਨਕਾਣਾ ਸਾਹਿਬ ਕੱਲ੍ਹ ਜਾ ਕੇ ਆਏ, ਉੱਥੇ ਵੀ ਇਹਨਾਂ ਨੇ ਵਰਲਡ ਨੂੰ, ਲੋਕਾਂ ਨੂੰ, ਨਾਲ ਦੁਨੀਆ ਨੂੰ, ਸਿੱਖਾਂ ਨੂੰ, ਹਿੰਦੂਆਂ ਨੂੰ, ਸਾਰੇ ਭਾਈਚਾਰੇ ਨੂੰ ਸੰਦੇਸ਼ ਦਿੱਤਾ ਵੀ ਪਾਕਿਸਤਾਨ ਆਓ, ਪਾਕਿਸਤਾਨ ਬੜਾ ਸੇਫ ਹੈ, ਇੱਥੇ ਕੋਈ ਵੀ ਕੁਝ ਗਲਤ ਨਹੀਂ ਹੋ ਰਿਹਾ।
ਕਮਲ ਸਿੰਘ ਸਿੱਖ ਧਰਮ ਤੋਂ, ਮੁਹੰਮਦ ਅਨਵਰ ਮੁਸਲਮਾਨ ਧਰਮ ਤੋਂ। ਕੌਣ ਹੁੰਦਾ ਹੈ? ਇਹ ਜੀ ਕ੍ਰਿਸਚੀਅਨ ਧਰਮ ਤੋਂ। ਆਹ ਵੇਖੋ, ਬਾਬੇ ਨਾਨਕ ਦੇ ਦਰ ਤੇ ਵੰਡ ਛਕਣ ਦਾ ਉਪਦੇਸ਼ ਦਿੱਤਾ ਤੇ ਇਹ ਨਹੀਂ ਕਿ ਇਹਨਾਂ ਨੂੰ ਅਸੀਂ ਆਪ ਹਾਇਰ ਕੀਤਾ ਹੈ, ਗੁਰੂ ਪਾਤਸ਼ਾਹ ਨੇ ਆਪੇ ਬਖਸ਼ਿਸ਼ ਕੀਤੀ ਕਿ ਆਪਣੇ ਦਰ ਘਰ ਤੇ ਉਹਨਾਂ ਨੇ ਸੇਵਾ ਕਿਹਦੇ ਕੋਲ ਲੈਣੀ, ਉਹਨਾਂ ਨੇ ਆਪ ਚੁਣ ਕੇ ਇਹਨਾਂ ਨੂੰ ਲਿਆਂਦਾ ਇੱਥੇ। ਕਲਿਆਣ ਸਿੰਘ ਜੀ ਸਾਹਿਬ ਵਿੱਚ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਿਦੇਸ਼ਾਂ ਤੋਂ ਸੰਗਤਾਂ ਆਈਆਂ ਨੇ ਔਰ ਉਹਨਾਂ ਨੇ ਇੱਕ ਬਹੁਤ ਅੱਛੀ ਗੱਲ ਕੀਤੀ ਕਿ ਧਾਰਮਿਕ ਸਕੂਲ ਜਿਹੜੇ ਨੇ ਉਹ ਹੋਣੇ ਚਾਹੀਦੇ ਆ। ਔਰ ਉਹਨਾਂ ਨੇ ਆਪ ਹੀ ਇੱਕ ਕੋਸ਼ਿਸ਼ ਕੀਤੀ, ਗੁਰਦੁਆਰਾ ਸਾਹਿਬ ਤਿਆਰ ਕੀਤਾ ਹੋਇਆ ਔਰ ਗੁਰਦੁਆਰਾ ਸਾਹਿਬ ਦੇ ਵਿੱਚ ਉਹ ਆਪਣੇ ਬੱਚਿਆਂ ਨੂੰ, ਜਿਹੜੇ ਉੱਥੇ ਦੇ ਬੱਚੇ ਹੋਣਗੇ, ਉਹਨਾਂ ਨੂੰ ਧਾਰਮਿਕ ਪੰਜਾਬੀ ਸਿਖਾਉਣਾ ਚਾਹੁੰਦੇ ਨੇ। ਅਗਰ ਤੁਹਾਡੇ ਘਰ ਔਲਾਦ ਬਖਸ਼ੀ ਗਈ ਹੈ, ਤੁਹਾਡੇ ਘਰ ਬੱਚਾ ਆਇਆ ਵਾ, ਉਹ ਤੁਹਾਡਾ ਨਹੀਂ ਹੈ, ਉਹ ਗੁਰੂ ਦਾ ਹੈ। ਅਗਰ ਉਹਨੂੰ ਤੁਸੀਂ ਪੰਜਾਬੀ ਨਹੀਂ ਨਾ ਸਿਖਾਈ, ਤਾਂ ਤੁਸੀਂ ਗੁਰੂ ਦੇ ਦੇਣਦਾਰ ਆਟੋਮੈਟਿਕਲੀ ਹੋ ਗਏ ਹੋ।
ਕਰਮਜੀਤ ਜੀ, ਲੰਮੇ ਸਮੇਂ ਬਾਅਦ ਤੁਸੀਂ ਪੰਜਾਬ ਆਉਂਦੇ ਹੋ ਤੇ ਪੰਜਾਬ ਆਉਣ ਸਾਰ ਹੀ ਤੁਸੀਂ ਵੱਖਰੀਆਂ ਚੀਜ਼ਾਂ ਕਰਦੇ ਹੋ। ਬੇਟੇ ਦੀ ਮੈਰਿਜ ਸੀ, ਬਹੁਤ ਸਾਰੀਆਂ ਚੀਜ਼ਾਂ ਹੋਈਆਂ। ਉਸ ਤੋਂ ਬਾਅਦ ਹੁਣ ਤੁਸੀਂ ਸਾਡੇ ਗੁਆਂਢੀ ਮੁਲਕ, ਜਿਹੜਾ ਪੰਜਾਬ ਦਾ ਹਿੱਸਾ ਸੀ, ਲਹਿੰਦੇ ਪੰਜਾਬ ਦੇ ਵਿੱਚ ਗਏ ਹੋ। ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ, ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹੁਣੇ ਪਾਕਿਸਤਾਨ ਵਿਜ਼ਿਟ ਕਰਕੇ ਆਏ ਹਾਂ। ਅਸੀਂ ਜਿਹੜੇ ਪਾਕਿਸਤਾਨ ਬਾਰੇ ਸੋਚ ਰਹੇ ਸੀਗੇ ਜਾਂ ਅਸੀਂ ਮੀਡੀਆ ਤੋਂ, ਇੰਡੀਆ ਦੇ ਤੋਂ, ਜਾਂ ਆਪਾਂ ਆਪਣਾ ਵੈਸੇ ਵਿਚਾਰ ਰਹਿੰਦਾ ਕਿ ਉਹ ਦੁਸ਼ਮਣ ਦੇਸ਼ ਆ, ਇਹ ਹੈ, ਉਹ ਬਿਲਕੁਲ ਹੀ ਉਹਦੇ ਆਪੋਜ਼ਿਟ ਸੀਗਾ। ਉੱਥੋਂ ਦੇ ਲੋਕ ਬੜੇ ਪਿਆਰ ਕਰਦੇ ਆ। ਉੱਥੇ ਕੋਈ ਵੀ ਇਸ਼ੂ ਨਹੀਂ ਸੀ ਸਾਨੂੰ ਕਿਸੇ ਨੇ ਕ੍ਰੀਏਟ ਕੀਤਾ ਹੋਵੇ। ਹਾਲਾਂਕਿ ਸਾਨੂੰ ਰੋਕ ਰੋਕ ਕੇ ਲੋਕ ਫੋਟੋ ਲਵਾ ਰਹੇ ਸੀ, ਸਾਡੀਆਂ ਪੱਗਾਂ ਬੰਨ੍ਹੀਆਂ ਹੋਈਆਂ ਸੀ। ਅਦਰਵਾਈਜ਼ ਅਸੀਂ ਇਕੱਲੇ ਵੀ ਸ਼ਹਿਰਾਂ ਵਿੱਚ ਘੁੰਮ ਰਹੇ ਸੀ। ਲੋਕਾਂ ਦਾ ਹਮੇਸ਼ਾ ਵਧੀਆ ਪੱਖ ਸੀ ਤੇ ਵਧੀਆ ਪਿਆਰ ਕੀਤਾ ਉਹਨਾਂ ਨੇ।
ਔਰ ਜਦੋਂ ਤੁਸੀਂ ਐਂਟਰੀ ਕਰਦੇ ਹੋ ਤਾਂ ਸ਼ੁਰੂਆਤ ਕਿਸ ਤਰ੍ਹਾਂ ਹੋਈ ਉੱਥੇ?
ਹਾਂਜੀ, ਸਾਡੇ ਦੋਸਤ ਸੀ ਪਹਿਲਾਂ ਤੋਂ ਮੇਰੇ ਨਾਲ ਅਮਰੀਕਾ 'ਚ ਵੀ ਕੰਮ ਕਰਦੇ ਸੀ। ਅੱਜ ਕੱਲ੍ਹ ਉਹ ਹਾਈ ਰੈਂਕ ਪੁਲਿਸ ਅਫੀਸਰਸ ਆ ਉੱਥੇ। ਉਹਨਾਂ ਦੇ ਪ੍ਰੋਟੋਕਾਲ ਦੇ ਤੌਰ ਤੇ ਉਹਨਾਂ ਨੇ ਸਾਨੂੰ ਵਾਹਗਾ ਬਾਰਡਰ ਦੇ ਉੱਤੇ ਹੀ ਇਮੀਗ੍ਰੇਸ਼ਨ ਵਗੈਰਾ ਕਰਾ ਕੇ ਲਿਆ। ਉਹਨਾਂ ਨੇ ਸਾਡੇ ਹਾਰ ਪਾ ਕੇ ਸਵਾਗਤ ਕੀਤਾ, ਬਹੁਤ ਪਿਆਰ ਦਿੱਤਾ ਉਹਨਾਂ ਨੇ ਸਾਨੂੰ। ਬੜੀਆਂ ਹਾਈ ਕਲਾਸ ਤਰੀਕੇ ਦੇ ਨਾਲ ਸਾਨੂੰ ਟਰੀਟ ਕੀਤਾ ਉੱਥੇ। ਮਹਿੰਗੀਆਂ ਮਹਿੰਗੀਆਂ ਗੱਡੀਆਂ ਦੇ ਕੇ ਸਾਨੂੰ ਉੱਥੇ ਸਾਰਾ ਘੁਮਾਇਆ ਉਹਨਾਂ ਨੇ। ਅਸੀਂ ਆਪਣੇ ਪਾਕਿਸਤਾਨੀ ਭਰਾਵਾਂ ਦੇ, ਨਵਾਜ਼ ਦਾ, ਸ਼ਕੀਲ ਭਰਾ ਦਾ ਤੇ ਬੁੱਟਰ ਭਰਾ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪਾਕਿਸਤਾਨ ਦੇ ਭਰਾ ਹੋ ਕੇ ਸਾਨੂੰ ਮਹਿਸੂਸ ਨਹੀਂ ਹੋਣ ਦਿੱਤਾ ਉੱਥੇ ਵੀ ਇੰਨੇ ਵਧੀਆ ਤਰੀਕੇ ਦੇ ਨਾਲ ਸਾਨੂੰ ਟਰੀਟ ਕੀਤਾ। ਅਸੀਂ ਲਫ਼ਜ਼ ਨਹੀਂ ਉਹਨਾਂ ਦੇ ਨੇ ਉਹਨਾਂ ਦੱਸ ਸਕੀਏ ਤੁਹਾਨੂੰ।
ਸਾਨੂੰ ਪਤਾ ਲੱਗਿਆ ਕਿ ਉੱਥੇ ਕੁਝ ਮਿਨਿਸਟਰ ਵੀ ਸੀ ਤੁਹਾਡੇ ਫਰੈਂਡ ਸਰਕਲ ਦੇ, ਤੇ ਤਿੰਨ ਤਰ੍ਹਾਂ ਦੇ ਜਿਹੜੇ ਲੋਕ ਦਿਖਾਏ ਗਏ ਸੀ ਪਹਿਰਾਵੇ ਤੋਂ ਜਿਹੜੇ ਅਲੱਗ-ਅਲੱਗ ਸੀ, ਜਿਵੇਂ ਹਿੰਦੂ, ਮੁਸਲਿਮ, ਸਿੱਖ, ਉਹ ਵੀ ਜਿਹੜਾ ਸੀ ਨਾ ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰੋ।
ਹਾਂਜੀ, ਆਪਣੇ ਸਪੈਸ਼ਲ ਮੈਂ ਮੈਸੇਜ ਦੇਣਾ ਚਾਹੁੰਦਾ ਵੀ ਉੱਥੇ ਆਪਣੇ ਪਹਿਲੇ ਸਿੱਖ ਮਿਨਿਸਟਰ ਪਾਕਿਸਤਾਨ 'ਚ ਰਮੇਸ਼ ਸਿੰਘ ਅਰੋੜਾ ਜੀ, ਕੈਬਨਿਟ ਮਿਨਿਸਟਰ ਪੰਜਾਬ ਗੌਰਮਿੰਟ 'ਚ ਬਣੇ ਹੋਏ ਆ, ਜਿਹੜੇ ਆਪਣਾ ਪੂਰਾ ਗੁਰਦੁਆਰਿਆਂ ਦਾ, ਸਿੱਖਾਂ ਦਾ ਜੋ ਵੀ ਇੱਧਰ ਲੈਣ ਦੇਣ ਬਾਹਰਲੇ ਦੇਸ਼ਾਂ 'ਚ ਕਰਦੇ ਆ, ਬੜੇ ਤਰੀਕੇ ਦੇ ਨਾਲ ਚੱਲ ਰਹੇ ਆ। ਔਰ ਉਹ ਸਾਰੇ ਲੋਕਾਂ ਨੂੰ ਉੱਥੇ ਗੁਰਦੁਆਰੇ 'ਚ ਮੈਨੂੰ ਮਿਲੇ ਆਪਣੇ ਕਰਤਾਰਪੁਰ ਸਾਹਿਬ ਦੇ ਵਿੱਚ ਜਾਂ ਲੰਗਰ ਹਾਲ 'ਚ ਆਪਾਂ ਲੋਕ ਜਾਂਦੇ ਆ, ਕਿਤੇ ਗੱਲ ਕਰਕੇ ਦੇਖਿਓ, ਉਸ ਦਾ ਆਪਣਾ ਲਾਂਘਾ ਈਜ਼ੀ ਹੈ। ਉਹਦੇ ਵਿੱਚ ਤੁਹਾਨੂੰ ਸਿੱਖ ਤਾਂ ਮਿਲਣਗੇ, ਉੱਥੇ ਹਿੰਦੂ ਵੀਰ ਵੀ ਲੰਗਰ ਸੇਵਾ ਕਰ ਰਹੇ ਆ, ਮੁਸਲਮਾਨ ਭਰਾ ਵੀ ਕਰ ਰਹੇ ਆ ਤੇ ਕ੍ਰਿਸਚਨ ਵੀ ਕਰ ਰਹੇ ਆ। ਤੇ ਉਹ ਬੜਾ ਇੱਕ ਨਵਾਂ ਤਰੀਕਾ ਸੀ, ਅੱਜ ਦੇ ਨਹੀਂ ਕਰ ਰਹੇ, ਪਿਛਲੇ 20 ਸਾਲਾਂ ਤੋਂ ਲੱਗੇ ਹੋਏ ਆ ਸੇਵਾ ਕਰਨ ਦੇ ਵਿੱਚ। ਇਹਦਾ ਪਤਾ ਲੱਗਦਾ ਯਾਰ ਆਪਣੇ ਸਿੱਖ ਕੌਮ ਨੇ ਸਾਰੇ ਲੋਕਾਂ ਨੂੰ ਇਕੱਠੇ ਕੀਤਾ ਹੋਇਆ। ਸਾਡੇ 'ਚ ਕੋਈ ਵਿਤਕਰਾ ਨਹੀਂ, ਕੌਣ ਹਿੰਦੂ ਆ, ਕੌਣ ਮੁਸਲਮਾਨ ਆ, ਸਭ ਭਰਾ, ਸਭ ਬਰਾਬਰ ਹੈ। ਗੁਰੂ ਨਾਨਕ ਦਾ ਮੈਸੇਜ ਸਾਰਿਆਂ ਲਈ ਸਹੀ ਸੀਗਾ। ਸਾਨੂੰ ਬੜੀ ਖੁਸ਼ੀ ਹੋਈ ਉੱਥੇ ਕਰਤਾਰਪੁਰ ਸਾਹਿਬ, ਨਨਕਾਣਾ ਸਾਹਿਬ ਜਾ ਕੇ ਰਮੇਸ਼ ਅਰੋੜਾ ਜੀ ਕੈਬਨਿਟ ਮਿਨਿਸਟਰ ਦੇ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ।
ਮੀਡੀਆ ਦੀ ਗੱਲ ਕਰੀਏ ਜੇ, ਮੀਡੀਆ ਦਾ ਅਹਿਮ ਰੋਲ ਹੁੰਦਾ ਕਿਸੇ ਸ਼ਬਦਾਂ ਨੂੰ ਜਾਂ ਕਹਿ ਲਈਏ ਕਿ ਲੋਕਾਂ ਨੂੰ ਉੱਪਰ ਚੱਕਣ ਦੇ ਲਈ, ਤਾਂ ਜਿਹੜਾ ਮੀਡੀਆ ਹਿੰਦੂ ਮੁਸਲਮ ਕਰਦਾ ਰਹਿੰਦਾ ਜਾਂ ਲੋਕ ਵੀ ਕੁਛ ਇਸ ਤਰ੍ਹਾਂ ਦੇ ਜਿਹੜੇ ਸੋਚ ਰੱਖਦੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਇਹ ਜੀ ਆਪਣੀ ਸੋਚ ਲੰਬੀ ਨਹੀਂ ਇਹਨਾਂ ਦੀ, ਇਹ ਛੋਟੀ ਸ਼ੋਰਟ ਕਰਕੇ ਇੱਕ ਨਫ਼ਰਤ ਦਾ ਬੀਜ ਬੀਜਦੇ ਆਪਣਾ ਮੀਡੀਆ ਹੈਗਾ। ਇਹਨਾਂ ਨੂੰ ਘੱਟ ਬੰਦ ਕਰਨਾ ਚਾਹੀਦਾ, ਇਹਨਾਂ ਨੂੰ ਪਹਿਲਾਂ ਤਾਂ ਵਿਜ਼ਿਟ ਕਰਨਾ ਚਾਹੀਦਾ ਹੈਗਾ। ਜੇ ਪਾਕਿਸਤਾਨ ਜਾ ਕੇ ਆਉਣਗੇ ਤੇ ਇਹਨਾਂ ਦੇ ਦਿਮਾਗ ਖੁੱਲ੍ਹ ਜਾਣਗੇ ਵੀ ਬਕਵਾਸ ਕਰਦੇ ਆ, ਝੂਠ ਬੋਲਦੇ ਆ। ਵੀ ਕਿਸੇ ਨੂੰ ਪਿਆਰ ਪਾਓ ਯਾਰ, ਨਫ਼ਰਤ ਕਿਉਂ ਪਾਉਣੇ ਆ? ਤੁਹਾਨੂੰ ਨੌਲੇਜ ਹੀ ਨਹੀਂ ਉਹਦੇ ਬਾਰੇ, ਕਿਸੇ ਬਾਰੇ। ਤੁਸੀਂ ਇਹਨਾਂ ਮੀਡੀਆ ਦੇ ਅੱਗੇ ਬੇਨਤੀ ਹੈ, ਪੰਜਾਬ ਮੀਡੀਆ ਤਾਂ ਚਲੋ ਘੱਟ ਹੈ, ਇੰਡੀਆ ਲੈਵਲ ਤੇ ਜ਼ਿਆਦਾ ਇਹ ਪਾਕਿਸਤਾਨ ਪਾਕਿਸਤਾਨ ਕਰਕੇ ਕਰ ਰਹੇ ਆ। ਅਸੀਂ ਇਹ ਨਹੀਂ ਕਹਿੰਦੇ ਪਾਕਿਸਤਾਨ ਦੇ ਸਭ ਕੁਝ ਸਹੀ ਹੈ ਔਰ ਇੰਡੀਆ 'ਚ ਸਹੀ ਹੈ ਜਾਂ ਅਮਰੀਕਾ ਸਹੀ ਹੈ। ਇਸ ਤੋਂ ਵੱਧ ਕ੍ਰਾਈਮ ਸਾਡੇ ਅਮਰੀਕਾ ਦੇ ਵਿੱਚ ਹੈ, ਇਸ ਤੋਂ ਵੱਧ ਡਰੱਗ ਸਾਡੇ ਅਮਰੀਕਾ 'ਚ ਵਿਕ ਰਹੀ ਹੈ, ਇਸ ਤੋਂ ਵੱਧ ਇੰਡੀਆ 'ਚ ਵੀ ਪ੍ਰੋਬਲਮ ਆਉਂਦੀਆਂ ਯਾਰ, ਇੱਥੇ ਵੀ ਇਸ਼ੂਜ਼ ਆ ਰਹੇ ਹੈਗੇ। ਪਰ ਉੱਥੇ ਵੀ ਯਾਰ ਛੋਟੇ ਮੋਟੇ ਤਾਂ ਚੱਲਦੇ ਆ, ਪਰ ਸਿੱਖ ਕੌਮ ਦੇ ਉੱਤੇ ਅੱਜ ਤੱਕ ਇਸ਼ੂ ਨਹੀਂ ਸੀਗਾ। ਉੱਥੇ ਬਹਿ ਕੇ ਕੈਬਨਿਟ ਮਿਨਿਸਟਰ ਨੇ ਲੰਗਰ ਮੇਰੇ ਨਾਲ ਛਕਦੇ ਹੋਏ ਹਿੰਦੂ ਕੁੜੀਆਂ ਦੇ ਦੋ ਮਸਲੇ ਉਹਨਾਂ ਕੋਲ ਮੈਂ ਦੱਸ ਦੇਣਾ ਚਾਹੁੰਦਾ ਗਾ, ਔਰ 5 ਮਿੰਟ ਦੇ ਵਿੱਚ ਉਹਨਾਂ ਦੇ ਮਸਲੇ ਹੱਲ ਕੀਤੇ ਜਿਹੜੇ ਕਾਫੀ ਚਿਰ ਤੋਂ ਲਟਕਦੇ ਆ ਰਹੇ ਸੀ। ਮੈਂ ਮਿਨਿਸਟਰ ਸਾਹਿਬ ਦਾ ਫਿਰ ਮੈਂ ਦਿਲੋਂ ਪਿਆਰ ਕਰਦਾ ਉਹਨਾਂ ਨੂੰ, ਕਿਉਂਕਿ ਮੇਰੇ ਨਾਲ ਬੜੇ ਵਧੀਆ ਰਿਲੇਸ਼ਨ ਹੈ। ਉਹਨਾਂ ਨੇ 5-10 ਮਿੰਟ ਦੇ ਵਿੱਚ ਉਹਨਾਂ ਹਿੰਦੂ ਭਰਾਵਾਂ ਨੂੰ ਖੁਸ਼ ਕਰਕੇ ਤੋਰਿਆ। ਆਪਾਂ ਇੱਥੇ ਕਹਿ ਰਹੇ ਨਾ ਵੀ ਹਿੰਦੂ ਖਤਰੇ ਦੇ ਵਿੱਚ ਹੈ, ਉੱਥੇ ਕੋਈ ਇਹੋ ਜਿਹੀ ਚੱਕਰ ਨਹੀਂ ਹੈ, ਕੋਈ ਵੀ ਇਹੋ ਜਿਹੀ ਗੱਲਬਾਤ ਹੀ ਨਹੀਂ, ਕੋਈ ਵੀ ਧਰਮ ਉੱਥੇ ਖਤਰੇ ਦੇ ਵਿੱਚ ਹੋਵੇ।
ਮੀਡੀਆ ਦੀ ਗੱਲ ਕਰੀਏ ਤਾਂ ਉਧਰ ਲਹਿੰਦੇ ਪੰਜਾਬ ਦਾ ਮੀਡੀਆ ਜੀ ਤੁਹਾਡੇ ਨਾਲ ਗੱਲਬਾਤ ਕਰ ਰਹੇ ਸੀ, ਕਹਿ ਰਹੇ ਕਿ ਅਮਰੀਕਾ ਤੋਂ ਜਿਹੜੇ ਇੱਥੇ ਵਿਜ਼ਟਰ ਆਏ ਪਹੁੰਚੇ ਨੇ, ਤੇ ਕਿਸ ਤਰ੍ਹਾਂ ਦਾ ਅਹਿਸਾਸ ਸੀਗਾ ਉਸ ਸਮੇਂ?
ਮੀਡੀਆ ਵਾਲੇ ਬੜੇ ਖੁਸ਼ ਸੀ, ਬੜਾ ਉਹਨਾਂ ਨੂੰ ਵਧੀਆ ਲੱਗਿਆ ਸਾਰਾ, ਸਾਨੂੰ ਬੜਾ ਹੀ ਉਹਨਾਂ ਨੇ ਮਾਣ ਤਾਣ ਬਖਸ਼ਿਆ ਮੀਡੀਆ ਨੇ, ਲੋਕਾਂ ਨੇ, ਜਾਣੀ ਉਹਨਾਂ ਨੂੰ ਚਾਅ ਚੜ੍ਹਿਆ ਹੋਇਆ ਸੀ ਯਾਰ ਸਾਨੂੰ ਕਿੱਥੇ ਕਿੱਥੇ ਲੈ ਕੇ ਜਾਣ। ਸਾਡੇ ਇਮਰਾਨ ਭਰਾ ਜਿਹੜੇ ਨਨਕਾਣਾ ਸਾਹਿਬ ਜਿੰਨਾ ਵੀ ਏਰੀਏ ਦੇ ਵਿੱਚ ਗੁਰਦੁਆਰੇ ਆ, ਉਹਨਾਂ ਦੇ ਕੇਅਰ ਟੇਕਰ ਹੈ ਉਹ ਬੜੀ, ਉਹਨਾਂ ਨੇ ਸਾਰੇ ਗੁਰਦੁਆਰਿਆਂ ਨੂੰ ਬੜੇ ਤਰੀਕੇ ਦੇ ਨਾਲ ਸੰਭਾਲਿਆ ਹੋਇਆ। ਉਹ ਵੱਡੀ ਗੱਲ ਉੱਥੇ ਇਹ ਦੇਖਣ ਨੂੰ ਮਿਲੀ, ਜਿਹੜੇ ਸਿੱਖ ਬੱਚੇ ਆ ਨਾ, ਉਹ ਗੁਰੂ ਨਾਲ ਜੁੜੇ ਹੋਏ ਆ, ਉਹ ਖੁਦ ਪਾਠ ਕਰਦੇ ਆ। ਮੈਨੂੰ ਪਤਾ 10-12 ਸਾਲ ਦਾ ਬੱਚਾ ਇੱਕ ਪਾਠ ਪੜ੍ਹ ਰਿਹਾ ਸੀ। ਮੈਂ ਕਿਹਾ ਜੀ ਬਹੁਤ ਵਧੀਆ ਲੱਗਿਆ। ਕਹਿੰਦੇ ਨਹੀਂ ਜੀ, ਅਖੰਡ ਪਾਠ ਕਰ ਰਿਹਾ ਹੈਗਾ। ਦੇਖੋ ਜੀ, ਛੋਟੇ ਛੋਟੇ ਬੱਚੇ ਲੱਗੇ ਹੋਏ ਆ ਤੇ ਸਾਡੇ ਪੰਜਾਬ ਦੇ ਵਿੱਚ ਜਾਂ ਬਾਹਰਲੇ ਦੇਸ਼ਾਂ 'ਚ ਅਸੀਂ ਬੱਚਿਆਂ ਨੂੰ ਬਿਲਕੁਲ ਗੁਰਦੁਆਰੇ ਦੇ ਵਿੱਚ ਤਾਂ ਕਿ ਗੁਰੂ ਗ੍ਰੰਥ ਸਾਹਿਬ ਦੇ ਨੇੜੇ ਨਹੀਂ ਲੱਗਣ ਦਿੰਦੇ। ਨਾ ਨਾ, ਦੱਸੋ ਗਲਤੀ ਹੋ ਜਾਊਗੀ। ਆਖਰ ਗਲਤੀ ਕਰਕੇ ਸਿੱਖਾਂਗੇ ਨਾ। ਜੇ ਸਾਡੇ ਜਾਂ ਗ੍ਰੰਥੀ ਸਿੰਘ ਲਾ ਲਓ, ਸਾਨੂੰ ਵੜਨ ਨਹੀਂ ਦਿੰਦੇ ਗੁਰਦੁਆਰਿਆਂ 'ਚ, ਪ੍ਰੋਬਲਮ ਕੀ ਹੈ? ਸਾਨੂੰ ਇਹ ਉਹ ਤੋਂ ਸਿੱਖਣੀ ਚਾਹੀਦੀ ਹੈਗੀ। ਜੇ ਕੋਈ ਵਧੀਆ ਸਿੱਖੀ ਉੱਥੇ ਮਿਲੀ ਆ ਤਾਂ ਪਾਕਿਸਤਾਨ ਦੇ ਵਿੱਚ ਜਾ ਕੇ ਦੇਖੋ ਤੁਸੀਂ ਕਿਵੇਂ ਜੁੜੇ ਹੋਏ ਆ ਸਿੱਖੀ ਦੇ ਨਾਲ ਲੋਕ। ਜਿਹੜੇ ਮੈਂ ਕੈਬਨਿਟ ਮੰਤਰੀ ਅਰੋੜਾ ਸਾਹਿਬ ਦੀ ਗੱਲ ਕਰਨ ਲੱਗਿਆ, ਉਹਨਾਂ ਦੀ ਗੱਡੀ ਚੈੱਕ ਪੋਸਟ ਤੋਂ ਪਿੱਛੇ ਜਾ ਕੇ ਰੁਕ ਜਾਂਦੀ ਹੈ, ਗੁਰਦੁਆਰੇ 'ਚ ਗੱਡੀ ਨੇੜੇ ਨਹੀਂ ਲੈ ਕੇ ਆਉਂਦੇ ਆਪਦੀ ਸਿਕਿਉਰਿਟੀ ਫੋਰਸ ਜਾਂ ਦੂਜੀ। ਹਾਲਾਂਕਿ ਘੱਟੋ ਘੱਟ ਉਹ ਕੁਆਟਰ ਮਾਈਲ, 500 ਮੀਟਰ ਤੱਕ ਉਹ ਦੂਰ ਤੁਰ ਕੇ ਆਉਂਦੇ ਆ ਖੁਦ ਆਪ ਉਹ। ਉਹਨਾਂ ਦੇ ਕੋਈ ਈਗੋ ਨਹੀਂ ਹੈ, ਕੋਈ ਮਿਨਿਸਟਰੀ ਵਾਲਾ ਟੈਗ ਨਹੀਂ ਲਾ ਲਾ ਕੇ ਤੁਰ ਰਹੇ ਉਹ। ਤੇ ਉਸ ਕੌਮ ਦੀ ਸੇਵਾ ਕਰ ਰਹੇ ਆ, ਸਿੱਖ ਕੌਮ ਦੀ ਸੇਵਾ ਕਰ ਰਹੇ ਆ, ਮਾਨਵਤਾ ਦੀ ਸੇਵਾ ਕਰ ਰਹੇ ਆ, ਸਾਰਿਆਂ ਨੂੰ ਇਕੱਠੇ ਜੋੜਨ ਦੀ ਕੋਸ਼ਿਸ਼ ਕਰ ਰਹੇ ਹੈਗੇ। ਆਪਾਂ ਵੀ ਯਾਰ ਸਾਰੇ ਜਾਣੇ ਇੱਥੋਂ ਹੰਭਲਾ ਮਾਰ ਗਏ, ਇੱਥੇ ਲੋਕਲੀ ਆਪਾਂ ਇੱਕ ਦੂਜੇ ਨਾਲ ਪਿਆਰ ਪਾਈਏ, ਗੁਰਦੁਆਰਿਆਂ ਸੰਭਾਲੀਏ ਆਪਾਂ ਇੱਕ ਦੂਜੇ ਨਾਲ। ਜਿਹੜਾ ਨਫ਼ਰਤ ਹੈ, ਹਰ ਰੋਜ਼ ਕਹੀ ਜਾਂਦੇ ਹਾਂ ਫਲਾਣਾ ਮਾੜਾ ਤੇ ਢਿਮਕਾ ਮਾੜਾ, ਜਾਂ ਬੰਦ ਕਰੀਏ, ਇਕੱਠੇ ਹੋਈਏ। ਆਪਣਾ ਤਾਂ ਆਪਦਾ ਪੰਜਾਬ ਉੱਜੜੀ ਜਾਂਦਾ ਹੈਗਾ ਤੇ ਆਪਾਂ ਪਿਆਰ ਪਾਈਏ ਤਾਂ ਬਚਾਈਏ ਸਾਰੇ ਇਕੱਠੇ ਹੋ ਕੇ ਸਾਰਾ ਕੁਝ।
ਕਰਮਜੀਤ ਜੀ, ਉੱਥੇ ਪਾਲਕੀ ਸਾਹਿਬ ਦੇ ਲਈ ਜਿਹੜਾ ਉਦਘਾਟਨ ਕੀਤਾ ਗਿਆ, ਅਸੀਂ ਦੇਖ ਰਹੇ ਹਾਂ ਕਿ ਵੀਡੀਓ ਦੇ ਵਿੱਚ ਤੁਸੀਂ ਵੀ ਉਹਦੇ ਵਿੱਚ ਸ਼ਾਮਲ ਹੋਏ।
ਜੀ ਹਾਂ, ਅਸੀਂ ਬਹੁਤ ਕਿਸਮਤ ਵਾਲੇ ਆਪਦੇ ਨੂੰ ਸਮਝਦੇ ਹਾਂ। ਜਦੋਂ ਅਸੀਂ ਉੱਥੇ ਗਏ ਤੇ ਉਹ ਸਪੈਸ਼ਲ ਡੇ ਸੀਗਾ ਤੇ ਅਰੋੜਾ ਸਾਹਿਬ ਕੈਬਨਿਟ ਮਿਨਿਸਟਰ ਨੇ ਸਪੈਸ਼ਲ ਦਿਨ ਰੱਖਿਆ ਸੀਗਾ। ਸਾਨੂੰ ਮੌਕਾ ਮਿਲਿਆ, ਉਹਦੇ ਟੱਕ ਲਾ ਕੇ ਉਹਦਾ ਉਦਘਾਟਨ ਕੀਤਾ ਗਿਆ ਤੇ ਅਸੀਂ ਉਹਦੇ ਵਿੱਚ ਸ਼ਾਮਲ ਹੋਏ। ਅਰੋੜਾ ਸਾਹਿਬ ਨੇ ਟੱਕ ਲਾਇਆ, ਮੈਥੋਂ ਵੀ ਟੱਕ ਲਵਾਇਆ ਗਿਆ। ਉਹਦੇ ਵਿੱਚ ਕੀ ਆ, ਜਿਹੜਾ ਪਾਲਕੀ ਸਾਹਿਬ ਦੀ ਬੱਸ ਬਣੀ ਹੋਈ ਆ, ਉਹਦੇ ਵਾਸਤੇ ਬਿਲਡਿੰਗ ਬਣਨੀ ਆ। ਬਿਲਡਿੰਗ ਬਣਾਉਣ ਵਾਸਤੇ ਉਹ ਸ਼ੁਰੂਆਤ ਕੀਤੀ ਗਈ ਸੀ। ਆਉਣ ਵਾਲੇ, ਅਸੀਂ ਬਹੁਤ ਕਿਸਮਤ ਸਾਂ, ਆਉਣ ਵਾਲੇ ਟਾਈਮ ਦੇ ਵਿੱਚ ਕਰਤਾਰ ਸਾਹਿਬ ਤਾਂ ਸਦੀਆਂ ਤੱਕ ਰਹਿਣਾ ਗਾ ਤੇ ਸਾਡਾ ਨਾਮ ਵੀ ਥੋੜ੍ਹਾ ਉਹਦੇ ਵਿੱਚ ਲਿਖਿਆ ਗਿਆ। ਐਦੂੰ ਕਿਸਮਤ ਵਾਲੇ ਅਸੀਂ ਕੀ ਹੋ ਸਕਦੇ ਹਾਂ? ਅਸੀਂ ਸਪੈਸ਼ਲ thank you ਕਰਦੇ ਹਾਂ ਆਪਣੇ ਮਿਨਿਸਟਰ ਸਾਹਿਬ ਦਾ। ਹਾਂਜੀ, ਮੈਂ ਮੀਡੀਆ ਅੱਗੇ ਬੇਨਤੀ ਕਰਦਾ ਵੀ ਮੈਂ ਕੋਸ਼ਿਸ਼ ਕਰਦਾ ਵੀ ਸਾਰੇ ਜਾਣੇ, ਸਾਡੇ ਜਗਵੀਰ ਸਾਡਾ ਭਰਾ ਜਿਹੜਾ ਇੰਨੇ ਵਧੀਆ ਕਲੀਨ ਔਰ ਓਨੈਸਟਲੀ ਤਰੀਕੇ ਦੇ ਨਾਲ ਖਬਰਾਂ ਦਿਖਾ ਰਿਹਾ, ਇਹੋ ਜਿਹੇ ਬਣਨ ਦੀ ਕੋਸ਼ਿਸ਼ ਕਰੋ। ਨਿਰੋਲ ਲੋਕਾਂ ਲਈ ਪਿਆਰ ਵਿੱਚ ਜਿਹੜੀ ਸੱਚੀ ਗੱਲ ਨੂੰ ਕਹਿਣ ਦੀ ਕੋਸ਼ਿਸ਼ ਕਰੋ, ਜਿਵੇਂ ਜਗਵੀਰ ਜੀ ਕਰ ਰਹੇ ਆ। ਤੇ ਮੀਡੀਆ ਨੂੰ ਇਹੀ ਬੇਨਤੀ ਕਰਦਾ, ਪਲੀਜ਼ ਗਲਤ ਖਬਰਾਂ ਨਾ ਲਾਵੋ, ਪਹਿਲਾਂ ਵੈਰੀਫਾਈ ਕਰ ਲਿਆ ਕਰੋ ਵੀ ਅਸਲੀਅਤ ਕੀ ਹੈ। ਨਹੀਂ ਆ ਤਾਂ ਯਾਰ ਕਿੱਡੀ ਕੁ ਵੱਡੀ ਗੱਲ ਆ ਯਾਰ, ਇੱਥੇ ਜਾ ਕੇ ਦੇਖ ਲਓ ਜਾਂ ਪ੍ਰੈਕਟੀਕਲ ਗੂਗਲ ਸਰਚ ਮਾਰ ਕੇ ਦੇਖ ਲਓ ਕਿੰਨੇ ਕ੍ਰਾਈਮ ਹੋਏ ਆ, ਕੀ ਹੈਗਾ, ਤੁਹਾਡੇ ਕੋਲ ਸਾਰੀਆਂ ਹਿਸਟਰੀਆਂ ਹੋਣਗੀਆਂ। ਆਪਦੀਆਂ ਫੇਕ ਖਬਰਾਂ ਨਾ ਲਵਾਓ। ਤੇ ਬੇਨਤੀ ਇਹੀ ਹੈ ਸਾਰੇ ਮੀਡੀਆ ਅੱਗੇ ਵੀ ਯਾਰ ਆਪਾਂ ਇਕੱਠੇ, ਮੀਡੀਆ ਦਾ ਬਹੁਤ ਵੱਡਾ ਰੋਲ ਹੁੰਦਾ ਹੈ। ਜੇ ਚੰਗੀਆਂ ਆਵਾਜ਼ਾਂ ਵਾ, ਯੂਟਿਊਬਰਾਂ ਨੇ ਪਾਕਿਸਤਾਨ ਨੂੰ, ਇੰਡੀਆ ਨੂੰ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ ਹੋਈ ਹੈ। ਮੀਡੀਆ 'ਚ ਬੜੀ ਪਾਵਰ ਹੈ, ਇੱਕ ਦੂਜੇ ਨੂੰ ਆਪਾਂ ਇਕੱਠੇ ਕਰੀਏ, ਤੋੜੀਏ ਨਾ।
ਨਹੀਂ ਮਨਪ੍ਰੀਤ, ਤੁਸੀਂ ਆਪਦੇ ਫਾਦਰ ਸਾਹਿਬ ਨਾਲ ਪਹਿਲੀ ਵਾਰੀ ਉੱਥੇ ਲਹਿੰਦੇ ਪੰਜਾਬ ਦੇ ਵਿੱਚ ਵਿਜ਼ਿਟ ਕੀਤਾ, ਕਿਸ ਤਰ੍ਹਾਂ ਦਾ ਟਰੀਟ ਕੀਤਾ ਗਿਆ ਤੁਹਾਡੇ?
ਸਾਨੂੰ ਜੀ ਬਹੁਤ ਵਧੀਆ ਟਰੀਟ ਕੀਤਾ ਗਿਆ। ਅਸੀਂ 3 ਦਿਨ ਉੱਥੇ ਰਹੇ ਤੇ ਆਪਣੇ ਨਵਾਜ਼ ਅੰਕਲ ਜੀ ਹੋ ਗਏ, ਬੁੱਟਰ ਅੰਕਲ ਹੋ ਗਏ ਤੇ ਆਪਣੇ ਸ਼ਕੀਲ ਭਾਜੀ ਹੋ ਗਏ, ਉਹ ਇਸਲਾਮਾਬਾਦ ਤੋਂ ਆਏ ਸਾਡੇ ਕੋਲ 6 ਘੰਟੇ ਡਰਾਈਵ ਕਰਕੇ ਸਪੈਸ਼ਲ ਸਾਨੂੰ ਮਿਲਣ ਵਾਸਤੇ। ਤੇ ਮੇਰੇ ਭਰਾ ਤੈਯਬ ਜੀ ਤੇ ਉਸਮਾਨ ਭਾਜੀ, ਉਹਨਾਂ ਨੇ ਸਾਨੂੰ ਪੂਰਾ ਫੁੱਲ ਟਾਈਮ ਦਿੱਤਾ। ਹਾਲਾਂਕਿ ਉਹਨਾਂ ਦੇ ਰੋਜ਼ੇ ਰੱਖੇ ਸੀਗੇ, ਉਹ ਪੂਰਾ ਦਿਨ ਸਾਡੇ ਨਾਲ ਟਰੈਵਲ ਕਰਦੇ ਸੀਗੇ ਤੇ ਪੂਰਾ ਹਾਈ ਕਲਾਸ ਉਹਨਾਂ ਦੇ ਗੱਡੀਆਂ ਪੂਰੀਆਂ ਮਹਿੰਗੀਆਂ ਸਾਡੇ ਨਾਲ ਆਈਆਂ ਸੀਗੀਆਂ ਤੇ ਉਹਨਾਂ ਨੇ ਪੂਰਾ ਸਾਡੀ ਟੇਕ ਕੇਅਰ ਕੀਤੀ ਉੱਥੇ।
ਤੁਸੀਂ ਪਾਕਿਸਤਾਨ ਪਹੁੰਚੇ ਹੋ, ਤੁਹਾਡੇ ਕਿਹੜੇ ਦੋਸਤ ਮਿੱਤਰ ਤੁਹਾਡੇ ਨਾਲ ਗਏ ਸੀ? ਤੇ ਦੂਜੇ ਪਾਸੇ ਅਸੀਂ ਦੇਖਿਆ ਵੀਡੀਓ ਦੇ ਵਿੱਚ ਜਿਹੜੇ ਪੰਜਾਬੀ ਸਿੱਖ ਨੇ ਆਪਣੇ, ਉਹ ਤੁਹਾਡੇ ਦੁਆਰਾ ਕੀਤੇ ਉਪਰਾਲੇ ਦੀ ਐਪਰੀਸ਼ੀਏਸ਼ਨ ਕਰ ਰਹੇ ਨੇ, ਕਹਿ ਰਹੇ ਕਿ ਪੰਜਾਬੀ ਸਿਖਾਈ ਜਾ ਰਹੀ ਹੈ ਤੁਹਾਡੇ ਵੱਲੋਂ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ। ਕਿਵੇਂ ਦੇਖਦੇ ਹੋ ਜੀ?
ਹਾਂਜੀ, ਮੇਰੇ ਨਾਲ ਮੇਰੇ ਦੋਸਤ ਕੈਨੇਡਾ ਤੋਂ ਆਏ ਸੀ, ਮੇਰੇ ਪਿੰਡ ਦੇ ਹੀ ਹੈਗੇ, ਇਕੱਠੇ ਸਕੂਲ 'ਚ ਪੜ੍ਹੇ ਆ, ਜਗਦੇਵ ਸਿੰਘ ਮੰਤਰੀ, ਬਲਵਿੰਦਰ ਸਿੰਘ ਤੇ ਸਾਡਾ ਪੁੱਤਰ ਜਸਦੀਪ, ਮੈਂ ਔਰ ਮੇਰਾ ਬੇਟਾ ਮਨਪ੍ਰੀਤ ਧਾਲੀਵਾਲ, ਅਸੀਂ ਪਾਕਿਸਤਾਨ ਦੇ ਵਿੱਚ ਤੇ ਜਾ ਕੇ ਆਏ ਹਾਂ। ਬੜੀ ਵਧੀਆ ਸਾਡੀ ਸਫਰ ਵਿੱਚ ਰਹੀ। ਅੱਛਾ, ਉੱਥੇ ਅਸੀਂ ਗ੍ਰੰਥੀ ਸਾਹਿਬ ਨਾਲ ਉੱਥੇ ਜਿੱਥੇ ਬਾਬਾ ਨਾਨਕ ਨੇ ਸਕੂਲ ਗਏ ਸੀਗੇ, ਪਾਧੇ ਨੂੰ ਪੜ੍ਹਾਇਆ ਸੀਗਾ, ਉਸ ਜਗ੍ਹਾ ਤੇ ਖੜ੍ਹੇ ਸੀ। ਉਸ ਟਾਈਮ ਦੇ ਉੱਤੇ ਗ੍ਰੰਥੀ ਸਾਹਿਬ ਸੀ, ਉਹ ਤੁਹਾਨੂੰ ਇੰਟਰਵਿਊ 'ਚ ਪਤਾ ਲੱਗ ਜਾਊਗਾ ਕੀ ਆਪਾਂ ਨੂੰ ਸਿੱਖਿਆ ਦੇ ਰਹੇ ਆਪਣੀ ਕੌਮ ਨੂੰ। ਅਸੀਂ ਉਹਨਾਂ ਦੇ ਵਿਚਾਰ ਸੁਣ ਕੇ ਬੜਾ ਹੀ ਵਧੀਆ ਲੱਗਿਆ ਤੇ ਅਸੀਂ ਇੱਥੇ ਪਹਿਲਾਂ ਤੋਂ ਸਟਾਰਟ ਕੀਤਾ ਹੋਇਆ ਗੁਰਦੁਆਰੇ ਦੇ ਵਿੱਚ ਉਹੀ ਪੈਟਰਨ ਦਾ, ਉਸ ਪੈਟਰਨ ਤੇ ਨਹੀਂ, ਅਸੀਂ ਛੋਟੇ ਹਾਂ ਕਿ ਉਹ ਜ਼ਿਆਦਾ ਗੁਣੀ ਗਿਆਨੀ ਹੈ ਤੇ ਗੁਰਦੁਆਰਾ ਬਣਾ ਕੇ ਇੱਥੇ ਬੱਚਿਆਂ ਨੂੰ ਸਿੱਖੀ ਵਾਸਤੇ ਦੱਸਿਆ ਜਾਂਦਾ ਔਰ ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ ਜਾਂਦਾ। ਪੜ੍ਹ ਰਹੇ ਆ, ਜਪੁਜੀ ਸਾਹਿਬ ਕਰ ਰਹੇ, ਰਹਿਸ ਕਰ ਰਹੇ ਆ, ਕਈ ਬੱਚੇ ਗੁਰੂ ਗ੍ਰੰਥ ਸਾਹਿਬ ਵੀ ਪੜ੍ਹ ਰਹੇ ਆ ਮੇਰੇ ਪਿੰਡ ਸੈਦੋਕੇ ਦੇ ਵਿੱਚ। ਹਾਲਾਂਕਿ ਉਹ ਕੀਰਤਨ ਵਗੈਰਾ ਵੀ ਬੱਚੇ ਕਰਦੇ ਆ, ਸਾਨੂੰ ਬੜਾ ਮਾਣ ਹੈ। ਅਸੀਂ ਪਿੰਡ ਵਾਸੀਆਂ ਨੂੰ ਵੀ ਕਹਿੰਦੇ ਹਾਂ, ਬਾਹਰਲਿਆਂ ਨੂੰ ਵੀ ਕਹਿੰਦੇ ਹਾਂ, ਆਪਾਂ ਇਹਨਾਂ ਬੱਚਿਆਂ ਵੱਲ ਧਿਆਨ ਦੇਈਏ, ਆਪਾਂ ਲੋਕਾਂ ਨੂੰ ਗੁਰੂ ਘਰ ਨਾਲ ਜੋੜੀਏ, ਬੱਚਿਆਂ ਤੋਂ ਸਟਾਰਟ ਕਰੀਏ। ਆਪਣੇ ਬੱਚਿਆਂ ਨੂੰ ਸੰਭਾਲਣਾ ਆਪਣਾ ਫਰਜ਼ ਹੈਗਾ। ਆਪਾਂ ਸਾਰੇ ਜਾਣੇ ਹੰਭਲਾ ਮਾਰੀਏ। ਹਾਂ, ਮੈਂ ਸਪੈਸ਼ਲ ਧੰਨਵਾਦ ਕਰਨਾ ਚਾਹੁੰਦਾ ਮੇਰੇ ਵੀਰ ਗੁਰਪ੍ਰੀਤ ਸਿੰਘ ਭੁੱਲਰ, ਕਮਿਸ਼ਨਰ ਪੰਜਾਬ ਅੰਮ੍ਰਿਤਸਰ, ਜਿਹੜੇ ਇਹਨਾਂ ਤੋਂ ਆਸ਼ੀਰਵਾਦ ਲੈ ਕੇ ਅਸੀਂ ਪਾਕਿਸਤਾਨ ਗਏ ਸੀ। ਉਸ ਦਿਨ ਇਹਨਾਂ ਨੇ ਬੜੀ ਪ੍ਰੋਟੋਕਾਲ ਦੇ ਨਾਲ ਸਾਨੂੰ ਇੱਥੋਂ ਸਭ ਕੁਝ ਕਲੀਅਰ ਕਰਵਾ ਕੇ ਬਾਰਡਰ ਤੋਂ ਵਾਹਗਾ ਬਾਰਡਰ ਰਾਹੀਂ ਪਾਕਿਸਤਾਨ ਜਾਣ ਦਾ ਮੌਕਾ ਦਿੱਤਾ। ਜਦੋਂ ਅਸੀਂ ਆਏ, ਇਹਨਾਂ ਬਾਈ ਜੀ ਨੂੰ ਫੋਨ ਕੀਤਾ, ਇਹਨਾਂ ਨੇ ਫੇਰ ਸਾਨੂੰ ਘਰੇ ਸੱਦ ਕੇ ਚਾਹ ਵਗੈਰਾ ਹੀ ਟਾਈਮ ਕੱਢ ਕੇ ਇਹਨਾਂ ਨਾਲ ਟਾਈਮ ਕੱਢਿਆ। ਮੈਂ ਸਪੈਸ਼ਲ ਧੰਨਵਾਦ ਕਰਨਾ ਚਾਹੁੰਦਾ ਸਪੈਸ਼ਲ ਸਾਡੇ ਕਮਿਸ਼ਨਰ ਅੰਮ੍ਰਿਤਸਰ ਪੰਜਾਬ ਪੁਲਿਸ ਗੁਰਪ੍ਰੀਤ ਭੁੱਲਰ ਸਾਹਿਬ, ਜਿਹੜੇ ਕਿ ਬੜੇ ਵਧੀਆ ਇਨਸਾਨ ਹੈ ਤੇ ਸਾਨੂੰ ਬੜੀਆਂ ਆਸਾਂ ਇਹਨਾਂ ਕੋਲੋਂ। ਆਉਣ ਵਾਲਾ ਟਾਈਮ ਇਹਨਾਂ ਦੇ ਕੋਲੇ ਪੰਜਾਬ ਦੀ ਵਾਗਡੋਰ ਹੋਵੇ ਤੇ ਪੰਜਾਬ ਨੂੰ ਚੰਗੀ ਤਰ੍ਹਾਂ ਜਾਣਦੇ ਆ ਇਹ ਤੇ ਚੰਗੀ ਤਰ੍ਹਾਂ ਕੰਟਰੋਲ ਕਰ ਸਕਦੇ ਆ। ਵਾਹਿਗੁਰੂ ਇਹਨਾਂ ਨੂੰ ਲੰਬੀਆਂ ਤਰੱਕੀਆਂ ਬਖਸ਼ੇ ਤੇ ਪੰਜਾਬ ਦਾ ਭਲਾ ਹੋਵੇ ਜੇ ਵਾਗਡੋਰ ਇਹਨਾਂ ਦੇ ਹੱਥ ਵਿੱਚ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।